ਪੰਜ ਸਾਲ ਦੀ ਮਾਸੂਮ ਬੱਚੀ ਨੂੰ ਮੱਥਾ ਟਿਕਾਉਣ ਲੈ ਕੇ ਜਾ ਰਹੇ ਪਰਿਵਾਰ ਦੇ ਨਾਲ ਅਜਿਹੀ ਅਣਹੋਣੀ ਹੋ ਗਈ ਕਿ ਉਸ ਦੇ ਮਾਪੇ ਸੜਕ ਤੇ ਬੈਠੇ ਉੱਚੀ-ਉੱਚੀ ਰੋਣ ਲੱਗ ਪਏ। ਕਪੂਰਥਲਾ ਰੋਡ ਤੇ ਇੱਕ ਅਜਿਹਾ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪੰਜ ਸਾਲ ਦੀ ਮਾਸੂਮ ਬੱਚੀ ਦੀ ਜਾਨ ਚਲੀ ਗਈ। ਇਹ ਹਾਦਸਾ ਪਿੰਡ ਚਲੇਲੀਵਾਲਾ ਦੇ ਨਜ਼ਦੀਕ ਹੋਇਆ, ਜਿੱਥੇ ਕਿ ਸਵਿਫਟ ਅਤੇ ਇਨੋਵਾ ਕਾਰ ਦੇ ਵਿਚਾਲੇ ਟੱਕਰ ਹੁੰਦੀ ਹੈ ਅਤੇ ਇਸ ਦੇ ਵਿੱਚ ਹੀ ਪੰਜ ਵਿਅਕਤੀ ਜਿੱਥੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ, ਉੱਥੇ ਹੀ ਪੰਜ ਸਾਲ ਦੀ ਇਹ ਮਾਸੂਮ ਬੱਚੀ ਆਪਣੀ ਜਾਨ ਗਵਾ ਗਈ। ਇਹਨਾਂ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸਵਿਫਟ ਕਾਰ, ਜਿਸ ਨੂੰ ਕਿ ਕਮਲਦੀਪ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਡੜਵਿੰਡੀ ਚਲਾ ਰਿਹਾ ਸੀ, ਆਪਣੀ ਪਤਨੀ ਪ੍ਰਭਜੋਤ ਕੌਰ ਉਮਰ ਤੇਈ ਸਾਲ, ਪੁੱਤਰ ਗੁਰਨੂਰ ਸਿੰਘ ਜੋ ਕਿ ਛੇ ਮਹੀਨੇ ਦਾ ਹੈ ਅਤੇ ਆਗਮਜੋਤ ਕੌਰ ਜੋ ਕਿ ਪੰਜ ਸਾਲ ਦੀ ਸੀ, ਪੁੱਤਰੀ ਪਵਨਦੀਪ ਸਿੰਘ ਸਣੇ ਸਵਾਰ ਸੀ। ਉਹ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਆ ਰਹੇ ਸਨ। ਉਸੇ ਸਮੇਂ ਹੀ ਇਹ ਭਿਆਨਕ ਹਾਦਸਾ ਹੋਇਆ ਅਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਉਜੜ ਗਈਆਂ। ਇਸ ਦੀ ਹੀ ਲਪੇਟ ਦੇ ਵਿੱਚ ਆਉਣ ਤੋਂ ਬਾਅਦ ਅਗਮਜੋਤ ਕੌਰ ਦੀ ਜਾਨ ਗਈ ਹੈ, ਜਦਕਿ ਕਾਰ ਦੇ ਵਿੱਚ ਸਵਾਰ ਬਾਕੀ ਦੇ ਲੋਕ ਜ਼ਖਮੀ ਹੋ ਗਏ। ਦੂਸਰੇ ਪਾਸੇ ਇਨੋਵਾ ਕਾਰ, ਜਿਸ ਨੂੰ ਕਿ ਰਵੀ ਪੁੱਤਰ ਬਲਦੇਵ ਰਾਜ ਵਾਸੀ ਸੁਲਤਾਨਪੁਰ ਚਲਾ ਰਿਹਾ ਸੀ, ਉਸ ਦੇ ਨਾਲ ਉਸ ਦੀ ਪਤਨੀ ਸੁਮਨ ਮੰਗਾ ਵਾਸੀ ਸੁਲਤਾਨਪੁਰ ਸੀ, ਜੋ ਕਿ ਕਪੂਰਥਲਾ ਜੇਲ੍ਹ ਚੋਂ ਆਪਣੇ ਪਤੀ ਦੇ ਨਾਲ ਮੁਲਾਕਾਤ ਕਰਕੇ ਪਰਤ ਰਹੀ ਸੀ, ਉਹ ਵੀ ਜ਼ਖਮੀ ਹੋ ਗਈ ਦੱਸੀ ਜਾ ਰਹੀ ਹੈ। ਹਾਦਸੇ ਤੋਂ ਬਾਅਦ ਜ਼ਖਮੀਆਂ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਜ਼ਖਮੀਆਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਆਰੰਭ ਕਰ ਦਿੱਤੀ ਹੈ ਅਤੇ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਪਰ ਇਸ ਦੇ ਵਿਚਾਲੇ ਪਰਿਵਾਰਕ ਮੈਂਬਰਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਹੌਸਲਾ ਨਹੀਂ ਮਿਲ ਪਾ ਰਿਹਾ, ਹੋਸ਼ ਨਹੀਂ ਆ ਪਾ ਰਹੀ ਕਿ ਉਹਨਾਂ ਦੇ ਨਾਲ ਇਹ ਕੀ ਮੰਦਭਾਗਾ ਕਾਰਾ ਵਾਪਰ ਗਿਆ। ਮੱਥਾ ਟੇਕਣ ਜਾ ਰਹੇ ਪਰਿਵਾਰ ਦੇ ਨਾਲ ਇੱਕ ਐਡਾ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਇਸ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਉਜੜ ਗਈਆਂ। ਇਨੋਵਾ ਕਾਰ ਦੇ ਵਿੱਚ, ਜਿਸ ਨੂੰ ਕਿ ਰਵੀ ਪੁੱਤਰ ਬਲਦੇਵ ਰਾਜ ਅ, ਸੁਲਤਾਨਪੁਰ ਦਾ ਰਹਿਣ ਵਾਲਾ ਚਲਾ ਰਿਹਾ ਸੀ, ਉਸ ਦੇ ਨਾਲ ਸੁਮਨ ਸੀ ਜੋ ਕਿ ਪਤਨੀ ਮੰਗਾ ਹੈ, ਵਾਸੀ ਸੁਲਤਾਨਪੁਰ ਹੈ। ਅ, ਜੇਲ੍ਹ ਦੇ ਵਿੱਚੋਂ ਆਪਣੇ ਪਤੀ ਦੇ ਨਾਲ ਮੁਲਾਕਾਤ ਕਰਕੇ ਇਹ ਪਤਨੀ ਆ ਰਹੀ ਸੀ। ਇਨੋਵਾ ਕਾਰ ਅਤੇ ਸਵਿਫਟ ਕਾਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਪਤੀ ਪਤਨੀ ਅ, ਜਾ ਰਹੇ ਸਨ ਕਿ ਉਸੇ ਸਮੇਂ ਪੰਜ ਸਾਲ ਦੀ ਮਾਸੂਮ ਬੱਚੀ ਨੇ ਇਸ ਦੇ ਵਿੱਚ ਜਾਨ ਗਵਾਈ, ਜਦੋਂ ਕਿ ਉਹਨਾਂ ਦਾ ਛੇ ਮਹੀਨੇ ਦਾ ਮਾਸੂਮ ਪੁੱਤਰ ਗੁਰਨੂਰ ਸਿੰਘ, ਇਸ ਵਿਅਕਤੀ ਦੀ ਪਤਨੀ ਪ੍ਰਭਜੋਤ ਕੌਰ ਅਤੇ ਇਹ ਖੁਦ ਕਮਲਦੀਪ ਸਿੰਘ ਜੋ ਕਿ ਪੁੱਤਰ ਪਿਆਰਾ ਸਿੰਘ ਹੈ, ਬੇਹੱਦ ਹੀ ਗੰਭੀਰ ਹਾਲਤ ਦੇ ਵਿੱਚ ਇਸ ਦਾ ਪਰਿਵਾਰ ਹੈ ਤੇ ਅਜਿਹਾ ਦੁੱਖ ਆਣ ਪਿਆ ਜਿਸ ਨੂੰ ਕਿ ਉਹ ਸ਼ਾਇਦ ਹੀ ਕਦੇ ਝੱਲ ਪਾਉਣ।
ਡਡਵਿੰਡੀ ਦੇ ਰਹਿਣ ਵਾਲੇ ਜੀ, ਸਾਡੇ ਭਤੀਜੇ ਜੀ ਮੇਰੇ ਜੀ, ਕਮਲਦੀਪ ਸਿੰਘ, ਕਮਲਦੀਪ ਸਿੰਘ ਜੀ ਉਹਦਾ ਨਾਮ।
ਨਾਮ ਕੀ ਤੁਹਾਡਾ? ਜਿਹੜਾ ਹਾਦਸਾ ਹੋਇਆ ਕਿੱਦਾਂ ਹੋਇਆ? ਕਿੱਧਰੋਂ ਕਿੱਧਰ ਆ ਰਹੇ ਸੀ?
ਡਡਵਿੰਡੀ ਤੋਂ ਆ ਰਹੇ ਸੀ ਸੁਲਤਾਨਪੁਰ ਨੂੰ, ਬੇਰ ਸਾਹਿਬ ਚੱਲੇ ਸੀ ਮੱਥਾ ਟੇਕਣ।
ਕੀ ਗੱਲ ਹੋ ਗਈ ਆ?
ਹਾਂਜੀ ਹਾਂ, ਆਮੋ ਸਾਹਮਣੇ ਜੀ, ਇੱਧਰੋਂ ਰੋਂਗ ਸਾਈਡ ਜਾ ਕੇ ਗੱਡੀ ਮਾਰਤੀ ਆ।
ਆਮੋ ਸਾਹਮਣੇ ਟੱਕਰ ਹੋਈ।
ਪਤਾ ਨਹੀਂ ਇਹਨੂੰ ਕੀ ਚੱਕਰ ਸੀਗਾ ਮ- ਅਹ ਜਿਹੜਾ ਇੱਧਰੋਂ ਜਾ ਰਿਹਾ ਸੀਗਾ।
ਕਿੰਨੇ ਜਣੇ ਸਵਾਰ ਸੀ ਕਾਰ ਦੇ ਵਿੱਚ?
ਕਾਰ ਦੇ ਵਿੱਚ ਸਾਡੇ ਤਿੰਨ ਬੱਚੇ ਸੀਗੇ, ਇੱਕ ਕਮਲਦੀਪ ਮੇਰਾ ਅ, ਭਤੀਜਾ, ਇੱਕ ਉਹ- ਉਹਦੀ ਵਾਈਫ ਸੀ ਨਾਲ। ਹਾਂਜੀ, ਚਾਰ।
ਕਿੱਦਾਂ ਦੀ ਹਾਲਤ ਆ ਮਰੀਜ਼ਾਂ ਦੀ?
ਮਰੀਜ਼ਾਂ ਦੀ ਬਹੁਤ ਸੀਰੀਅਸ ਹਾਲਤ ਹੈ ਜੀ। ਅ, ਇੱਥੇ ਇਹਨਾਂ ਨੇ ਜਵਾਬ ਦੇ ਦਿੱਤਾ, ਹੁਣ ਜਲੰਧਰ ਰੈਫਰ ਕੀਤੇ ਆ ਜੀ।
ਗੁੜੀਆ ਦੀ ਜਿਹੜੀ
ਗੁੜੀਆ ਦੀ ਐਕਸਪਾਇਰ ਹੋ ਗਈ ਆ, ਪੰਜ ਸਾਲ ਦੀ, ਸਾਢੇ ਚਾਰ ਸਾਲ ਦੀ ਭਤੀਜੀ ਆ, ਅ, ਸਾਡੀ ਪੋਤੀ ਆ ਜੀ, ਐਕਸਪਾਇਰ ਹੋ ਗਈ ਆ। ਆ ਦੇਖ ਸਕਦੇ ਆ ਤੁਸੀਂ।
ਜਿਹੜਾ ਇੱਕ ਬੱਚਾ ਸੀਗਾ ਉਹਦੀ ਹਾਲਤ?
ਹਾਂਜੀ, ਉਹਦੀ ਵੀ ਹਾਲਤ ਅ, ਬਹੁਤ ਸੀਰੀਅਸ ਆ। ਹੁਣ ਇੱਥੇ ਤੁਹਾਨੂੰ ਦੱਸਿਆ ਆ, ਸਾਡੇ ਕਮਲਦੀਪ ਜਿਹੜਾ ਉਹਦੇ ਵਾਈਫ ਜਿਹੜੀ ਆ ਪ੍ਰਭਜੋਤ ਕੌਰ, ਉਹਨਾਂ ਦੀ ਬਹੁਤ ਸੀਰੀਅਸ ਹਾਲਤ ਵਾ, ਉਹ ਰੈਫਰ ਕੀਤੀ ਆ ਜਲੰਧਰ, ਅਜੇ ਜਾ ਹੀ ਰਿਹਾ। ਦਸ ਪੰਦਰਾਂ ਮਿੰਟ ਹੋਏ ਉਹਨਾਂ ਨੂੰ ਤੋਰਿਆ ਇੱਥੋਂ ਐਂਬੂਲੈਂਸ 'ਚ।
ਬੱਚੇ ਦੀ ਉਮਰ ਕਿੰਨੀ ਸੀ ਮੁੰਡੇ ਦੀ?
ਬ- ਬੱਚੇ ਦੀ ਨੌ ਅੱਠ ਨੌ ਮਹੀਨੇ ਦੀ, ਹਾਂਜੀ, ਕਾਕੇ ਦੀ ਛੋਟਾ ਬੇਟਾ, ਹਾਂਜੀ। ਤੇ ਗੁੜੀਆ ਐਕਸਪਾਇਰ ਹੋ ਗਈ ਆ, ਬੱਚਾ ਸਾਢੇ ਚਾਰ ਪੰਜ ਸਾਲ ਦੀ, ਉਹ ਦੇਖ ਸਕਦੇ ਹੋ ਤੁਸੀਂ। ਰੋਂਗ ਸਾਈਡ ਲਿਜਾ ਕੇ ਗੱਡੀ ਮਾਰਤੀ ਆ। ਸਾਨੂੰ ਨਹੀਂ ਪਤਾ ਵੀ ਇਹ ਕੀ ਇਹ ਤੈਨੂੰ ਹੋਇਆ ਮੁੰਡੇ ਨੂੰ।
ਕਿੱਥੇ ਕੁ ਹੋਈ ਹੈ?
ਆ ਬੀੜੀ ਆ ਉਹਦੇ ਸਾਹਮਣੇ, ਜਿੱਥੋਂ ਕਾ ਫੌਜੀ ਫੌਜੀ ਕਲੋਨੀ ਨੂੰ ਰਾਹ ਦੇ ਮੁੜਦਾ, ਉਹਦੇ ਉਰਲੀ ਸਾਈਡ ਤੇ ਜੀ। ਹਾਂਜੀ ਹਾਂ ਹਾਂਜੀ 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 ਉੱਥੇ ਉੱਥੇ ਚੱਲ ਇਹ ਵਾਲੇ ਤੋਂ ਅੱਗੇ।
ਅੱਗੇ ਝਾਲੂ ਗਲੀ ਵਾਲੇ ਤੋਂ ਅੱਗੇ।
ਹਾਂਜੀ ਹਾਂਜੀ।
ਹਾਂਜੀ, ਇੱਕ ਐਮਰਜੈਂਸੀ ਆਈ ਹੈ ਸਾਡੇ ਕੋਲ, ਜਿਹਦੇ 'ਚ ਛੇ ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਸੀਗੇ। ਉਹਨਾਂ 'ਚੋਂ ਪੇਸ਼ੈਂਟਸ ਦੇ ਨਾਮ ਸੀਗੇ ਕਮਲਦੀਪ ਸਿੰਘ, ਗੁਰਨੂਰ ਸਿੰਘ ਤੇ ਅਗਮਜੋਤ ਕੌਰ ਐਂਡ ਪ੍ਰਭਜੋਤ ਪ੍ਰਭਜੀਤ ਕੌਰ, ਜਿਹੜੇ ਕਿ ਡਡਵਿੰਡੀ ਦੇ ਰਹਿਣ ਵਾਲੇ ਸੀਗੇ। ਇਹਨਾਂ 'ਚੋਂ ਇੱਕ ਬੱਚੀ ਹੈ ਅਗਮਜੋਤ ਕੌਰ, ਜਿਹਦੀ ਕਿ ਮੌਕਾ ਵਾਰਦਾਤ 'ਤੇ ਹੀ ਮੌਤ ਸੀਗੀ ਤੇ ਸਾਡੇ ਕੋਲ ਬਰੋਡ ਆਏ ਸੀਗੇ। ਤੇ ਇੱਕ ਦੋ ਪੇਸ਼ੈਂਟਸ ਹੋਰ ਸੀਗੇ, ਰਵੀ ਐਂਡ ਤੇ ਸੁਮਨ, ਉਹ ਚੰਡੀਗੜ੍ਹ ਬਸਤੀ ਦੇ ਰਹਿਣ ਵਾਲੇ ਆ ਤੇ ਉਹ ਸਾਰੇ ਪੇਸ਼ੈਂਟ ਸੀਰੀਅਸ ਹੋਣ ਕਰਕੇ ਇੱਥੋਂ ਰੈਫਰ ਕਰ ਦਿੱਤੇ ਗਏ।
ਇਹ ਸੁਲਤਾਨ ਉੱਥੇ ਚੰਡੀਗੜ੍ਹ ਮੁਹੱਲੇ ਰਹਿਣ ਵਾਲੇ, ਕਮਲੇਸ਼ ਰਾਣੀ ਨਾਮ, ਸਾਬਕੀ ਸਰਪੰਚ।
ਕੀ ਘਟਨਾ ਹੋਈ ਹੈ? ਕੀ ਘਟਨਾ ਹੋਈ?
ਘਟਨਾ ਇਹ ਕਪੂਰਥਲੇ ਆਉਂਦਾ ਸੀਗੇ ਤੇ ਇੱਥੇ ਆਣ ਕੇ ਤੇ ਇੱਥੇ ਆ ਹੋ ਗਿਆ ਐਕਸੀਡੈਂਟ।
ਕੋਈ ਕਾਰਨ ਪਤਾ ਲੱਗਾ ਐਕਸੀਡੈਂਟ ਦਾ ਕੀ ਸੀ?
ਕਾਰਨ ਕੋਈ ਪਤਾ ਨਹੀਂ ਲੱਗਾ ਸਾਨੂੰ। ਉਹ ਜਿਹੜੇ ਬੰਦੇ ਆਮੋ ਸਾਹਮਣੇ ਹੋਏ, ਆਮੋ ਸਾਹਮਣੇ ਗੱਡੀ ਵੱਜੀ। ਅਸੀਂ ਤੇ ਜਾ ਕੇ ਵੇਖਿਆ ਤਾਂ ਆਮੋ ਸਾਹਮਣੇ ਗੱਡੀ ਦੇ ਵਿੱਚ ਦੋ ਜਣੇ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ? ਕਿੱਦਾਂ ਦੀ ਹਾਲਤ ਵਾ ਉਹਨਾਂ ਦੀ?
ਹਾਲਤ ਬਹੁਤ ਉਹਨਾਂ ਦੀ ਮਾੜੀ, ਕਪੂਰਥਲੇ ਲੱਗਦੇ।
ਕੀ ਕੀ ਨਾਮ ਸੀ?
ਇੱਕ ਦਾ ਨਾਂ ਸੁਮਨ ਆ ਤੇ ਇੱਕ ਨਾਂ ਰਵੀ।
ਕਿੱਥੋਂ ਆ ਰਹੇ ਸੀਗੇ?
ਕਪੂਰਥਲੇ ਤੋਂ ਆ ਰਿਹਾ ਸੀ, ਉੱਥੇ ਕਚਹਿਰੀ ਚ ਆ ਰਿਹਾ ਸੀਗੇ। ਮੁੰਡੇ ਤੇ ਅੱਜ ਸੀਗੀ ਜ਼ਮਾਨਤ ਦੀ ਤਰੀਕ ਤੋਂ ਉੱਥੇ ਗਏ ਸੀ।
ਕਿੰਨੀ ਕਿੰਨੀ ਉਮਰ ਆ?
ਉਮਰ ਹੋਊਗੀ ਮੁੰਡੇ ਦੀ ਕੋਈ
ਇੱਕ ਤਾਂ ਘਰ ਵਾਲੀ ਆ ਜਿਹੜਾ ਜੇਲ੍ਹ ਚ ਵਾ।
ਤੀਹ ਕੁ ਸਾਲ ਮੁੰਡੇ ਦੀ ਹੋਣੀ ਆ ਤੇ ਵਹੁਟੀ ਦੀ ਉਹਦੀ ਵੀ ਤੀਹ ਕੁ ਸਾਲ।
ਦੋ ਹੀ।
ਦੋਨੇ ਅੱਗੇ ਰੈਫਰ ਕਰਦੇ ਆ?
ਹਾਂਜੀ, ਅੱਗੇ ਕਰਤੇ।
ਪੰਜ ਸਾਲ ਦੀ ਮਾਸੂਮ ਬੱਚੀ ਨੂੰ ਮੱਥਾ ਟਿਕਾਉਣ ਲੈ ਕੇ ਜਾ ਰਹੇ ਪਰਿਵਾਰ ਦੇ ਨਾਲ ਅਜਿਹੀ ਅਣਹੋਣੀ ਹੋ ਗਈ ਕਿ ਉਸ ਦੇ ਮਾਪੇ ਸੜਕ ਤੇ ਬੈਠੇ ਉੱਚੀ-ਉੱਚੀ ਰੋਣ ਲੱਗ ਪਏ। ਕਪੂਰਥਲਾ ਰੋਡ ਤੇ ਇੱਕ ਅਜਿਹਾ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪੰਜ ਸਾਲ ਦੀ ਮਾਸੂਮ ਬੱਚੀ ਦੀ ਜਾਨ ਚਲੀ ਗਈ। ਇਹ ਹਾਦਸਾ ਪਿੰਡ ਚਲੇਲੀਵਾਲਾ ਦੇ ਨਜ਼ਦੀਕ ਹੋਇਆ, ਜਿੱਥੇ ਕਿ ਸਵਿਫਟ ਅਤੇ ਇਨੋਵਾ ਕਾਰ ਦੇ ਵਿਚਾਲੇ ਟੱਕਰ ਹੁੰਦੀ ਹੈ ਅਤੇ ਇਸ ਦੇ ਵਿੱਚ ਹੀ ਪੰਜ ਵਿਅਕਤੀ ਜਿੱਥੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ, ਉੱਥੇ ਹੀ ਪੰਜ ਸਾਲ ਦੀ ਇਹ ਮਾਸੂਮ ਬੱਚੀ ਆਪਣੀ ਜਾਨ ਗਵਾ ਗਈ। ਇਹਨਾਂ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸਵਿਫਟ ਕਾਰ, ਜਿਸ ਨੂੰ ਕਿ ਕਮਲਦੀਪ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਡੜਵਿੰਡੀ ਚਲਾ ਰਿਹਾ ਸੀ, ਆਪਣੀ ਪਤਨੀ ਪ੍ਰਭਜੋਤ ਕੌਰ ਉਮਰ ਤੇਈ ਸਾਲ, ਪੁੱਤਰ ਗੁਰਨੂਰ ਸਿੰਘ ਜੋ ਕਿ ਛੇ ਮਹੀਨੇ ਦਾ ਹੈ ਅਤੇ ਆਗਮਜੋਤ ਕੌਰ ਜੋ ਕਿ ਪੰਜ ਸਾਲ ਦੀ ਸੀ, ਪੁੱਤਰੀ ਪਵਨਦੀਪ ਸਿੰਘ ਸਣੇ ਸਵਾਰ ਸੀ। ਉਹ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਆ ਰਹੇ ਸਨ। ਉਸੇ ਸਮੇਂ ਹੀ ਇਹ ਭਿਆਨਕ ਹਾਦਸਾ ਹੋਇਆ ਅਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਉਜੜ ਗਈਆਂ। ਇਸ ਦੀ ਹੀ ਲਪੇਟ ਦੇ ਵਿੱਚ ਆਉਣ ਤੋਂ ਬਾਅਦ ਅਗਮਜੋਤ ਕੌਰ ਦੀ ਜਾਨ ਗਈ ਹੈ, ਜਦਕਿ ਕਾਰ ਦੇ ਵਿੱਚ ਸਵਾਰ ਬਾਕੀ ਦੇ ਲੋਕ ਜ਼ਖਮੀ ਹੋ ਗਏ। ਦੂਸਰੇ ਪਾਸੇ ਇਨੋਵਾ ਕਾਰ, ਜਿਸ ਨੂੰ ਕਿ ਰਵੀ ਪੁੱਤਰ ਬਲਦੇਵ ਰਾਜ ਵਾਸੀ ਸੁਲਤਾਨਪੁਰ ਚਲਾ ਰਿਹਾ ਸੀ, ਉਸ ਦੇ ਨਾਲ ਉਸ ਦੀ ਪਤਨੀ ਸੁਮਨ ਮੰਗਾ ਵਾਸੀ ਸੁਲਤਾਨਪੁਰ ਸੀ, ਜੋ ਕਿ ਕਪੂਰਥਲਾ ਜੇਲ੍ਹ ਚੋਂ ਆਪਣੇ ਪਤੀ ਦੇ ਨਾਲ ਮੁਲਾਕਾਤ ਕਰਕੇ ਪਰਤ ਰਹੀ ਸੀ, ਉਹ ਵੀ ਜ਼ਖਮੀ ਹੋ ਗਈ ਦੱਸੀ ਜਾ ਰਹੀ ਹੈ। ਹਾਦਸੇ ਤੋਂ ਬਾਅਦ ਜ਼ਖਮੀਆਂ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਜ਼ਖਮੀਆਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਜਲੰਧਰ ਰੈਫਰ ਕਰ ਦਿੱਤਾ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਆਰੰਭ ਕਰ ਦਿੱਤੀ ਹੈ ਅਤੇ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਪਰ ਇਸ ਦੇ ਵਿਚਾਲੇ ਪਰਿਵਾਰਕ ਮੈਂਬਰਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਹੌਸਲਾ ਨਹੀਂ ਮਿਲ ਪਾ ਰਿਹਾ, ਹੋਸ਼ ਨਹੀਂ ਆ ਪਾ ਰਹੀ ਕਿ ਉਹਨਾਂ ਦੇ ਨਾਲ ਇਹ ਕੀ ਮੰਦਭਾਗਾ ਕਾਰਾ ਵਾਪਰ ਗਿਆ। ਮੱਥਾ ਟੇਕਣ ਜਾ ਰਹੇ ਪਰਿਵਾਰ ਦੇ ਨਾਲ ਇੱਕ ਐਡਾ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਇਸ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਉਜੜ ਗਈਆਂ। ਇਨੋਵਾ ਕਾਰ ਦੇ ਵਿੱਚ, ਜਿਸ ਨੂੰ ਕਿ ਰਵੀ ਪੁੱਤਰ ਬਲਦੇਵ ਰਾਜ ਅ, ਸੁਲਤਾਨਪੁਰ ਦਾ ਰਹਿਣ ਵਾਲਾ ਚਲਾ ਰਿਹਾ ਸੀ, ਉਸ ਦੇ ਨਾਲ ਸੁਮਨ ਸੀ ਜੋ ਕਿ ਪਤਨੀ ਮੰਗਾ ਹੈ, ਵਾਸੀ ਸੁਲਤਾਨਪੁਰ ਹੈ। ਅ, ਜੇਲ੍ਹ ਦੇ ਵਿੱਚੋਂ ਆਪਣੇ ਪਤੀ ਦੇ ਨਾਲ ਮੁਲਾਕਾਤ ਕਰਕੇ ਇਹ ਪਤਨੀ ਆ ਰਹੀ ਸੀ। ਇਨੋਵਾ ਕਾਰ ਅਤੇ